ਅਜਨਾਲਾ ਖੇਤਰ ਦੇ ਅਧੀਨ ਆਉਂਦੇ ਪਿੰਡ ਗੱਗੋਮਾਹਲ ਵਿਖੇ ਰਾਸ਼ਨ ਸਮਗਰੀ ਦੀ ਵੰਡ ਨੂੰ ਲੈ ਕੇ ਪਿੰਡ ਵਾਸੀਆਂ ਕੀਤਾ ਇੱਕ ਪਰਿਵਾਰ ਦੇ ਖਿਲਾਫ ਪ੍ਰਦਰਸ਼ਨ ਅਤੇ ਪਿੰਡ ਵਾਸੀਆਂ ਨੇ ਇੱਜ਼ਤ ਖਿਲਾਫ ਲਗਾਈ ਜਾਤੀ ਸੂਚਕ ਸ਼ਬਦਾਂ ਦੀ ਵਰਤੋਂ ਦੇ। ਕੀ ਹੈ ਪੂਰਾ ਮਾਮਲਾ, ਸੁਣੋ ਪਿੰਡ ਵਾਸੀਆਂ ਦੀ ਜ਼ੁਬਾਨੀ ਪੂਰੀ ਕਹਾਣੀ, AV Punjab News ਦੀ ਖਾਸ ਰਿਪੋਰਟ।
ਗੱਗੋਮਾਹਲ ਪਿੰਡ ਹੈ ਜਿੱਥੇ ਪੂਰਾ ਪਾਣੀ ਜਿਹੜਾ ਅੰਦਰ ਭਰਿਆ।
ਹਾਂਜੀ, ਹਾਂਜੀ, ਹਾਂਜੀ।
ਤੇ ਕੀ ਗੱਲ ਹੋਈ ਜਿਹੜੀ ਕੱਲ ਤੁਹਾਡੇ ਨਾਲ ਗੱਲ ਕੀ ਹੋਈ ਜਿਹੜੀ?
ਗੱਲ ਅਸੀਂ ਗਏ ਤਾਂ ਅਚਾਰ ਮੰਗਣ ਤੇ ਸੌਦਾ ਆਇਆ ਸੀ। ਆਹ ਬੀਬੀਆਂ ਸਾਰੀਆਂ ਸਾਡੇ ਨਾਲ ਆ।
ਜੀ।
ਕਿਸੇ ਨੂੰ ਨਹੀਂ ਸੌਦਾ ਦਿੱਤਾ, ਇਹਨਾਂ ਨੇ ਲਾਹ ਕੇ ਦੁਕਾਨ 'ਚ ਰੱਖ ਲਿਆ। ਆਹ ਅਚਾਰ ਦੀ ਵੀਡੀਓ ਹੈ ਮੇਰੇ ਕੋਲ। ਵੀ ਉਹਦੀ ਦੁਕਾਨ ਦੀ ਵੀ ਵੀਡੀਓ ਵਾ, ਤੁਹਾਨੂੰ ਦਿਖਾ ਦਾਂਗੇ ਅਸੀਂ। ਜੇ ਇਹਨਾਂ ਦਾ ਘਰੋਂ ਨਾ ਅਚਾਰ ਹੋਣਾ ਹੋਵੇ, ਗਲਤੀ ਕੀਤਾ ਜਾਵੇ, ਉਹ ਕਰ ਲੈਣ।
ਕਿੱਥੋਂ ਸੌਦਾ ਕਿੱਥੋਂ ਆਇਆ ਸੀਗਾ?
ਸੌਦਾ ਸਰਕਾਰ ਨੇ ਭੇਜਿਆ।
ਮਲਵਈ ਆਏ ਸੀ।
ਮਲਵਈ। ਹਾਂਜੀ।
ਤੇ ਫਿਰ ਕੀ ਗੱਲ ਹੋਈ?
ਖਲੋ ਜਾ, ਖਲੋ ਜਾ। ਬਾਜੀ, ਸੌਦਾ ਆਇਆ ਸੀ, ਅਸੀਂ ਗਏ ਸਾਂ ਸਾਰੇ।
ਨਾਂ ਕੀ ਤੁਹਾਡਾ ਜੀ?
ਮਨਜੀਤ ਕੌਰ।
ਕਿਹੜਾ ਪਿੰਡ ਜੀ?
ਗੱਗੋਮਾਹਲ ਆ।
ਕੀ ਗੱਲ ਕੀ ਹੋਈ ਜੀ?
ਖਲੋ ਜੋ। ਸੌਦਾ ਲੈਣ ਅਸੀਂ ਗਏ, ਇੱਥੇ ਪਤਾ ਲੱਗਾ ਵੀ ਸੌਦਾ ਆਇਆ। ਅਸੀਂ ਸੌਦਾ ਲੈਣ ਚਲੇ ਗਏ ਤੇ ਉਹਨੇ ਉੱਥੇ ਹੀ ਆਖ ਦਿੱਤਾ ਵੀ ਬਾਹਰ ਆ ਗਈ, ਸੌਦਾ ਬੰਦ ਕਰ ਦਿਓ।
ਕਿਹਨੇ ਕਿਹਾ ਵਾ?
ਉਸੇ ਦੁਕਾਨ ਵਾਲੀ ਨੇ।
ਕੀ ਨਾਂ ਕੀ
ਉਹਦਾ ਨਾਂ ਕੀ ਆ ਵੇ?
ਦੱਸਾ ਉਹਦਾ।
ਨਾਮਾ, ਨਾਮਾ ਹੀ ਆ, ਚਲੋ ਉਹਨਾਂ ਦਾ ਨਾਮਾ, ਉਹਦਾ ਮੁੰਡਾ। ਉਹਦਾ ਆਂਦੀ ਆ ਵੀ ਸੌਦਾ ਨਹੀਂ ਵੰਡਣਾ। ਅਸੀਂ ਆਖਿਆ ਵੀ ਸਾਨੂੰ ਵੀ ਸੌਦਾ ਦੇ ਦਿਓ ਵੀ ਅਸੀਂ ਆਏ ਸੌਦਾ ਲੈਣ, ਸਾਰੀਆਂ ਹੀ 10-20 ਜਣੀਆਂ ਗਈਆਂ। ਆਂਦੀ ਵੀ ਕੋਈ ਸੌਦਾ ਨਹੀਂ ਦੇਣਾ, ਅਜੇ ਤੁਹਾਡੇ ਪਰਸੋਂ ਵੰਡ ਕੇ ਗਏ ਆ। ਅਸੀਂ ਆਖਿਆ ਉਹ ਵੰਡ ਗਏ, ਆਪਣੇ ਥਾਂ ਵੰਡ ਗਏ, ਜਿਹੜਾ ਆਹ ਲਿਖੇ ਇਹ ਤਾਂ ਸਾਨੂੰ ਦਿਓ। ਉਹਨਾਂ ਆਖਿਆ ਆਹ ਨਹੀਂ ਦੇਣਾ, ਜਾ ਭੱਜੋ ਇੱਥੋਂ। ਮੁੜ ਕੇ ਮੁੰਡੇ ਨੇ ਗਾਲਾਂ ਕੱਢੀਆਂ। ਮੁੜ ਕੇ ਉਹਨੇ ਛਿੱਤਰ ਵੀ ਫੜ ਕੇ ਨਾ, ਤੇ ਆਹ ਕੋਈ ਆ, ਇਹ ਵੀਡੀਓ ਬਣਾਉਣ ਡਈ ਤੇ ਇਹਨੂੰ ਆਂਦਾ ਚਵਲ। ਸਾਰੀਆਂ ਦੇ ਹੋਇਆ, ਇਹਦੇ ਕੱਲੀ ਦੇ ਨਹੀਂ ਹੋਇਆ, ਸਾਨੂੰ ਸਾਰੀਆਂ ਨੂੰ।
ਕਿੰਨੀਆਂ ਕੁ ਜਿਹੜੀਆਂ ਔਰਤਾਂ ਸਨ ਉੱਥੇ?
ਔਰਤਾਂ ਵੀ ਆ ਵਾਹਵਾ ਹੀ ਜਣੀਆਂ ਸਾਂ, 10-20 ਜਣੀਆਂ ਸਾਂ। ਹੁਣ ਵਿੱਚ ਆਈਆਂ, ਵਿੱਚ ਨਹੀਂ ਵੀ ਉਹ ਆਈਆਂ ਵੀ। ਫਿਰ ਇਹ ਗੱਲ ਹੋਈ ਆ, ਆਖਿਆ ਸੌਦਾ ਦੇ ਦੇ, ਤੂੰ ਅੰਦਰ ਲਾਹ ਲਿਆ, ਸਾਨੂੰ ਸੌਦਾ ਲੈਣ ਦੇ, ਜੋ ਵੀ ਆਉਂਦਾ ਸਾਡਾ ਹੱਕ ਦਓ। ਉਹਨੇ ਨਹੀਂ ਦਿੱਤਾ, ਆਂਦੀ ਨਹੀਂ ਦੇਣਾ, ਨਿਕਲ ਜਾਓ, ਆਂਦੀ ਮੇਰੀ ਦੁਕਾਨ।
ਫਿਰ ਅਸੀਂ
ਸੌਦਾ ਜਿਹੜਾ ਵਾ ਉਹ ਕੋਈ ਦਾਨੀ ਸੱਜਣਾ ਵੱਲੋਂ ਆਇਆ ਸੀ?
ਹਾਂਜੀ, ਹਾਂਜੀ, ਉਹੋ ਹੀ ਅੱਧੇ ਗਰੀਬਾਂ ਵਾਸਤੇ, ਗਰੀਬਾਂ ਵਾਸਤੇ।
ਇਹਨਾਂ ਨੇ ਅੰਦਰ ਲਾਹ ਕੇ ਰੱਖ ਇਹੋ ਮੁੰਡਾ ਨੇ ਸੌਦਾ ਰੱਖ ਲਿਆ।
ਅੰਦਰ ਲਾਹ ਕੇ ਰੱਖ ਲਿਆ।
ਇਹੋ ਬਾਬਾ ਗਿਆਨਦਾਸ ਗੁਰਦੁਆਰਾ ਆ, ਉਹਦੇ ਤੋਂ ਪੈਸੇ ਇਹਨੇ ਚੁੱਕੇ ਆ। ਜੇ ਤੂੰ ਗੁਰਦੁਆਰੇ ਨੂੰ ਦੱਸਿਆ ਸੌਦਾ ਤੇ ਦੇ ਦੇ, ਸੌਦਾ ਕਿਹੜਾ ਤੂੰ ਘਰੋਂ ਲਿਆਉਣ ਡਿਆ?
ਸੌਦਾ ਤਾਂ ਤੁਹਾਡੇ ਵਾਸਤੇ।
ਸਾਡੇ ਵਾਸਤੇ, ਗਰੀਬਾਂ ਕਰਕੇ।
ਗਰੀਬਾਂ ਵਾਸਤੇ ਲਿਆਂਦਾ, ਸਾਡੇ ਗਲੀ 'ਚ ਪਾਣੀ, ਇੱਧਰ ਅੰਦਰ ਪਾਣੀ ਨਹੀਂ ਆਇਆ। ਸਾਡੇ ਸਾਰੇ ਭੈਣ ਭਰਾ ਵੇਖ ਲਓ, ਸਾਰੇ ਵਿਹਲੇ ਹੀ ਆ, ਸਾਰਿਆਂ ਦੇ ਘਰ ਪਾਟੇ ਆ।
ਗਰੀਬਾਂ ਵਾਸਤੇ ਆ ਜੋ ਵੀ ਆਉਂਦਾ ਹੈ।
ਗਰੀਬਾਂ ਵਾਸਤੇ ਜਿਹੜਾ ਲੋੜਵੰਦ ਪਰਿਵਾਰਾਂ ਲਈ ਸੌਦਾ ਆਇਆ ਸੀਗਾ, ਉਹ ਇਹਨਾਂ ਨੇ ਆਪ ਰੱਖ
ਹਾਂਜੀ। ਹਾਂਜੀ। ਹਾਂ, ਆਪ ਰੱਖ
ਆਪ ਰੱਖ ਲੈ।
ਤੇ ਤੁਸੀਂ
ਇਹ ਜਿਹੜੀਆਂ ਟਰਾਲੀਆਂ ਆਉਂਦੀਆਂ ਆਪ ਲਵਾਉਂਦੀ, ਜਿਹੜੀ ਟਰਾਲੀ ਰਾਤ ਬਰਾਤੀ ਆਪ ਲਵਾਉਂਦੀ, ਗਰੀਬ ਨੂੰ ਕਿਸੇ ਨੂੰ ਨਹੀਂ ਦਿੰਦੀ, ਕਿਸੇ ਨੂੰ ਨਹੀਂ ਮਿਲਦਾ।
ਜਾਤੀ ਸੂਚਿਤ ਜਿਹੜੇ ਸ਼ਬਦ ਤੁਹਾਨੂੰ ਬੋਲੇ ਗਏ?
ਹਾਂਜੀ।
ਕਿੰਨੇ ਕੁ ਜਾਣਿਆਂ ਦੇ ਸਾਹਮਣੇ ਬੋਲੇ ਗਏ?
ਬਾਬਾ ਜੀ, ਬੀਬੀਆਂ ਵਿੱਚ ਦੋ ਚਾਰ ਜਣੀ ਹੈਗੀਆਂ, ਬਾਕੀ ਸਾਰੀ ਆ ਵੀ ਹੈਗੀ, ਆ ਵੀ ਹੈਗੀ ਆ, ਸਾਰੀਆਂ ਆਪਾਂ ਹੈਗੀਆਂ ਆ, ਸਾਰੀਆਂ ਹੈਗੀਆਂ।
ਬੋਲੇ ਗਏ ਜਾਤੀ ਸੂਚਿਤ ਸ਼ਬਦ ਬੋਲੇ
ਨਾ। ਸਾਰੀਆਂ ਹੈਗੀਆਂ ਨੇ।
ਹਾਂਜੀ।
ਕਿੰਨੇ ਬੋਲੇ?
ਰਣਜੀਤ ਕੌਰ।
ਕੀ ਗੱਲ ਹੋਈ ਸੀ ਉਦੋਂ ਭੈਣ ਜੀ? ਪਿੰਡ ਕਿਹੜਾ ਤੁਹਾਡਾ?
ਪਿੰਡ ਇਹੋ ਗੱਗੋਮਾਹਲ।
ਤੇ ਕੀ ਗੱਲਬਾਤ ਕੀ ਹੋਈ?
ਇਹੋ ਹੀ ਉਹਨੇ ਪੁਲ ਤਾਂ ਨਾ ਚੜ ਜੇ ਤੇ ਅਸੀਂ ਆਖਿਆ ਤੂੰ ਕਿੱਧਰ ਨੂੰ ਜਾਣਾ, ਤੂੰ ਵੀ ਤੇ ਇਹਨੂੰ ਹੀ ਜਾਣਾ। ਤੇ ਮੁੜ ਕੇ ਕੰਧ ਜੀ ਟੱਪ ਕੇ ਤੇ ਜਿੱਦਾਂ ਬੰਦੇ ਦੇ ਗਲ ਪੈਣ ਆਈਦਾ ਇਦਾਂ ਗਾਂਹ ਹੋਇਆ। ਫਿਰ ਜਨਾਨੀਆਂ ਵੀ ਛਿੱਤਰ ਲਾ ਲਏ, ਫਿਰ ਉਹਦੀ ਮਾਂ ਲੈ ਗਈ ਉਹਨੂੰ ਧੂ ਕੇ।
ਜਿਹੜਾ ਜਾਤੀ ਸੂਚਿਤ ਸ਼ਬਦ ਬੋਲੇ, ਇਹ ਕਿਸ ਬੰਦੇ ਨੇ ਬੋਲੇ ਸੀ?
ਇਹ ਉਹਦੇ ਮੁੰਡੇ ਨੇ।
ਕੀ ਨਾਂ ਕੀ ਮੁੰਡੇ ਦਾ?
ਨਾਮਾ।
ਨਹੀਂ, ਨਾਮਾ ਤੇ ਉਹਦੇ ਪਿਓ ਦਾ ਨਾਂ ਏ ਹਰਨੇਕ।
ਕੀ ਨਾਂ ਸਿੱਧਾ ਦਾ?
ਇਹਦੇ ਬਾਰੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੋ ਗਏ ਹਾਂ ਰਾਤੀ।
ਪੁਲਿਸ ਕੀ ਕਹਿੰਦੀ?
ਅਜੇ ਕੋਈ ਨਹੀਂ ਜੋ ਆਇਆ, ਕੋਈ ਨਹੀਂ।
ਅਜੇ ਨਹੀਂ ਕੋਈ ਵੀ ਆਇਆ, ਅਜੇ ਨਹੀਂ ਕੋਈ ਵੀ ਆਇਆ।
ਨਹੀਂ, ਅਜੇ ਨਹੀਂ ਕੋਈ ਵੀ ਆਈ।
ਅਜੇ ਨਹੀਂ ਕੋਈ ਵੀ ਆਇਆ।
ਪਿੰਡ ਗੱਗੋਮਾਹਲ, ਬਲਜੀਤ ਕੌਰ ਮੇਰਾ ਨਾਮ ਹੈ।
ਕੀ ਗੱਲ ਕੀ ਹੋਈ ਜੀ?
ਗੱਲ ਹੋਈ ਕਿ ਬੀਬੀਆਂ ਸੌਦਾ ਲੈਣ ਗਈਆਂ ਸੀ ਇੱਥੇ।
ਹਾਂਜੀ।
ਉਹਨਾਂ ਨੇ ਸੌਦੇ ਦੀਆਂ ਦੋ ਟਰਾਲੀਆਂ ਪਹਿਲੋਂ ਲਾ ਕੇ ਤੇ ਰੱਖ ਲਈਆਂ ਅੰਦਰ, ਤੇ ਜਿੰਨਾ ਵੇਖਿਆ ਉਹ ਗਈਆਂ ਸਾਰੀਆਂ ਜਣੀਆਂ, ਤੇ ਉਹਨਾਂ ਮਗਰ ਅਸੀਂ ਵੀ ਗਈਆਂ ਹਾਂ। ਜਦੋਂ ਗਏ ਸੌਦਾ ਲੈਣ ਤੇ ਅਸੀਂ ਕਿਹਾ ਕਿ ਸਾਨੂੰ ਵੀ ਸੌਦਾ ਦਿਓ, ਤੇ ਕੁਛ ਚਾਰ ਵੀ ਮੰਗਿਆ ਸੀ ਡੰਗਰਾਂ ਵਾਸਤੇ ਇਹਨਾਂ ਨੇ, ਜਿਹੜਾ ਆਇਆ ਸੀ ਉੱਥੇ, ਤੇ ਕਹਿੰਦੇ ਕਿਸੇ ਨੂੰ ਨਹੀਂ ਦੇਣਾ, ਤਾਂ ਕਿਸੇ ਨੂੰ ਨਹੀਂ ਦੇਣਾ। ਬਾਕੀ ਦੂਜੀਆਂ ਟਰਾਲੀਆਂ ਜਿਹੜੀਆਂ ਆਉਂਦੀਆਂ ਸੀ ਜ਼ਿਮੀਂਦਾਰਾਂ ਦੀਆਂ, ਉਹਨਾਂ ਨੂੰ ਦੇਈ ਜਾਂਦੇ ਸੀ ਤੇ ਸੌਦਾ ਵੀ ਗੁਪਤ ਦਿੰਦੇ ਸੀ। ਤੇ ਇਹਨਾਂ ਬੀਬੀਆਂ ਨੇ ਵੀ ਮੰਗਿਆ ਸੌਦਾ ਤੇ ਇਹਨਾਂ ਨੂੰ ਗਾੜੀਆਂ ਨਾਲ ਗਾਲ ਕਲੋਚ ਕੀਤੀ, ਸੌਦਾ ਵੀ ਨਹੀਂ ਵਿਕਦਾ।
ਜਿਹੜਾ ਸੌਦਾ ਸੀ ਉਹ ਜਿਹੜਾ ਵਾ ਉਹ ਕਿਸੇ ਦਾਨੀ ਸੱਜਣਾ ਵੱਲੋਂ ਆਇਆ ਸੀ?
ਹਾਂਜੀ, ਪਿੱਛੋਂ ਸੌਦਾ ਆਇਆ।
ਅੱਛਾ ਜੀ।
ਤੇ ਉਹਨਾਂ ਨੇ ਇੱਥੇ ਲਵਾ ਲਿਆ ਇਹਨਾਂ ਦੇ ਕੋਲੋਂ ਵੀ ਇੱਥੇ ਲਾ ਜਾਓ, ਇੱਥੋਂ ਦਵਾਂਗੇ ਅਸੀਂ। ਤੇ ਇਹਨਾਂ ਪਰ ਵੰਡਿਆ ਨਹੀਂ ਆ, ਇਹਨਾਂ ਨੇ ਅੰਦਰ ਲਾ ਲਿਆ, ਕਹਿੰਦੇ ਸਾਡਾ ਸੌਦਾ ਨਹੀਂ ਵਿਕਦਾ, ਬਥੇਰਾ ਲੋਕਾਂ ਨੇ ਜਮ੍ਹਾਂ ਕੀਤਾ। ਐਸ ਇਲਾਕੇ 'ਚ ਹੀ ਪਾਣੀ ਰਿਹਾ ਤੇ ਸੌਦਾ ਕੋਈ ਨਹੀਂ ਇੱਧਰਲੇ ਬੰਨੇ ਨਾ ਬੌੜਿਆ।
ਕੀ ਕਾਰਨ, ਕੀ ਗੱਲ, ਕੀ ਸੌਦਾ ਆਪਣੇ ਵੱਲ ਕਿਉਂ ਲਵਾਇਆ ਗਿਆ?
ਇਹ ਤੇ ਹੁਣ ਉਹਨਾਂ ਨੂੰ ਪਤਾ, ਸਾਂਝਾਂ ਵਾਲਿਆਂ ਨੂੰ ਜ਼ਿਆਦਾ ਦਿੰਦੇ ਆ, ਸਾਂਝਾਂ ਵਾਲਿਆਂ ਨੂੰ ਦਿੰਦੇ ਆ ਇੱਧਰ ਵੀ ਸਾਂਝਾਂ ਵਾਲਿਆਂ ਨੂੰ ਦਵਾਂਗੇ ਸੌਦਾ, ਬਾਕੀਆਂ ਨੂੰ ਨਹੀਂ ਦਿੰਦੇ। ਬਾਕੀ ਆਪਣੀ ਦੁਕਾਨ ਵਿੱਚ ਜਮ੍ਹਾਂ ਰੱਖ ਲਿਆ ਉਹਨਾਂ ਨੇ।
ਤੇ ਜਾਤੀ ਸੂਚਿਤ ਜਿਹੜੇ ਸ਼ਬਦ ਆ ਉਹ ਕਿਹਦੇ ਵੱਲੋਂ ਬੋਲੇ ਗਏ?
ਉਹਨਾਂ ਦੇ ਬੇਟੇ ਨੇ ਕਿਹਾ, ਹਰਨੇਕ ਨੇ। ਹਾਂਜੀ, ਨਾਲੇ ਕਹਿੰਦੇ ਆ ਕਿ ਪੈਸੇ ਦਿੱਤੇ ਸੀ ਸੌਦਾ ਵੰਡ ਕੇ। ਇੱਕ ਦਿਨ ਆਏ ਸੀ ਦੂਜੇ ਬੰਦੇ, ਉਹਨਾਂ ਨੇ ਸੌਦਾ ਵੰਡਿਆ ਸੀ ਤੇ 1000 ਰੁਪਇਆ ਸਾਨੂੰ ਦੇ ਕੇ ਗਏ, ਤੇ ਇਹੋ ਹੀ ਸਾਡਾ ਉਹਨਾਂ ਨੇ ਟਾਲੇ ਤੇ ਚੜਾ ਲਿਆ। ਕਹਿੰਦਾ 90,000 ਦਿੱਤਾ, 1000 ਦੇ ਨਾਲ ਥੋੜਾ 90,000 ਹੋ ਗਿਆ।
ਇਹਦੀ ਕੋਈ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕੀਤੀ ਆ, ਉਹਨਾਂ ਨੇ ਕੋਈ ਕਾਰਵਾਈ ਨਹੀਂ ਅਜੇ ਕੀਤੀ।
ਜਿਹੜੇ ਜਾਤੀ ਸੂਚਿਤ ਸ਼ਬਦ ਬੋਲੇ ਗਏ ਆ, ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਹੁਣ ਇਹਨਾਂ ਨੂੰ ਪੁੱਛਿਆ ਜਾਵੇ ਵੀ ਇਹਨਾਂ ਨੇ ਕਿਉਂ ਕਿਹਾ ਇਦਾਂ।
ਆਦਮੀ ਆ, ਉਹਨਾਂ ਦੇ ਕੀਤੀ ਜਾਵੇ ਇਹਨਾਂ ਨੇ ਨਾਂ ਹੀ ਲਾਤਾ ਵੀ ਇਹ ਮਹੱਲਾ ਹੀ ਲੁੱਟ ਕੇ ਖਾ ਗਿਆ, ਇਹ ਗਲੇ ਖਾ
ਸਾਡੀ ਕੋਈ ਇਨਸਾਫ ਹੋ ਜੇ ਸਾਡਾ।
ਲੈਣ ਗਏ ਆ। ਗੁਰਜੀਤ ਕੌਰ।
ਗੱਲ ਕੀ, ਅਸੀਂ ਸੌਦਾ ਲੈਣ ਗਏ ਆ ਤੇ ਸਾਨੂੰ ਉਹਨੇ ਸੌਦਾ ਨਹੀਂ ਦਿੱਤਾ। ਸੌਦਾ ਉਹਨੇ ਅੰਦਰ ਲਾ ਲਿਆ ਤਾਂ ਆਂਦੇ ਵੀ ਸਾਡੇ ਥਾਂ 'ਚ ਨਹੀਂ ਵੜਨਾ ਤੁਸੀਂ, ਇੱਥੋਂ ਨਿਕਲੋ ਬਾਹਰ। ਅਸੀਂ ਆ ਗਏ ਆ, ਉੱਥੇ ਹੀ ਗੱਲ ਹੋ ਗਈ।
ਕੌਣ ਕਹਿੰਦਾ ਹੈ?
ਉਹਦਾ ਨਾਮੇ ਦਾ ਮੁੰਡਾ ਨੇਕਾ।
ਕੀ ਕਾਰਨ ਕੀ?
ਐ ਕਰੀਏ।
ਇਹ ਸੌਦਾ ਜਿਹੜਾ ਵਾ ਕਿਸੇ ਦਾਨੀ ਸੱਜਣਾ ਕੋ ਆਇਆ ਕਿ ਇਹਨਾਂ ਨੇ ਆਪਣੇ ਕੋਲੋਂ?
ਨਹੀਂ, ਦਾਨੀ ਆਉਂਦੇ ਨੇ, ਦਾਨੀ ਆਉਂਦੇ ਨੇ ਤੇ ਸੌਦਾ ਇਹ ਗਾੜੀ ਲਵਾ ਲੈਂਦੇ ਨੇ, ਉਧਰੋਂ ਜਾਂਦੀਆਂ ਜਨਾਲਿਆਂ ਵੱਲੋਂ।
ਫਿਰ ਇਹਨਾਂ ਨੂੰ ਮੁਸ਼ਕਲ ਕਿਸ ਗੱਲ ਦੀ ਹੈ?
ਕੀ ਪਤਾ ਸਾਨੂੰ ਕੀ ਕਾਹਦੀ ਇਹਨਾਂ ਨੂੰ ਮੁਸ਼ਕਲ ਆ। ਸਾਂਝਾਂ ਵਾਲਿਆਂ ਨੂੰ, ਜੱਟਾਂ ਨੂੰ, ਰਿਸ਼ਤੇਦਾਰਾਂ ਨੂੰ ਦੇ ਦਿੱਤੇ ਹੋਣਗੇ ਕੋਦੇ।
ਜਾਤੀ ਸੂਚਕ ਜਿਹੜੇ ਸ਼ਬਦ ਬੋਲੇ ਗਏ ਆ, ਕਿੰਨੇ ਕੁ ਲੋਕ ਸਨ ਜਿਨ੍ਹਾਂ ਦੇ ਸਾਹਮਣੇ ਬੋਲੇ ਗਏ?
ਅਹੀ ਹਾਂ ਸਾਰੇ। ਹਾਂ, ਹੈ ਵੀ ਸੜਕ ਤੇ ਆਉਂਦੇ ਜਾਂਦੇ ਲੋਕੀ ਖਲੋਂਦੇ ਸੀ। ਇਹ ਛਿੱਤਰ ਲਾ ਕੇ ਤੇ ਇਹਦੇ ਗਲ ਪੈ ਗਿਆ ਸੀ ਮੁੰਡਾ ਉਹਦਾ। ਮੁੜ ਕੇ ਉਹੋ ਹੀ ਜਿਹੜੇ ਸੌਦਾ ਲੈਣ ਆਏ, ਦੇਣ ਆਏ ਸੀ, ਤੇ ਉਹਨੇ ਮੂੰਹ ਗਾੜੀ ਹੱਥ ਦੇ ਕੇ ਤੇ ਉਹਨੇ ਆਪਣੇ ਘਰ ਨੂੰ ਮੁੰਡੇ ਨੂੰ ਖੜਿਆ। ਨਹੀਂ, ਸਿੱਧੀ ਗੱਲ ਆ, ਇਹਦੇ ਚ ਕਾਹਦੀ ਆ? ਆਹੋ, ਉਹ ਛਿੱਤਰ ਲਾ ਕੇ ਇਹਦੇ ਗਲ ਪੈਣ ਲੱਗਾ ਸੀ, ਪੈ ਗਈਆਂ ਉਹ ਸਾਰੀਆਂ ਹੀ। ਅਸੀਂ ਆਖਿਆ ਇਹਨੂੰ ਜੋ ਮਾਰਨ ਲੱਗਾ ਤੇ ਆਪਣੀਆਂ ਭੈਣਾਂ ਨੂੰ ਮਾਰ, ਭੈਣੀਆਂ।
ਕੀ ਉਸ ਮੁੰਡੇ ਦਾ?
ਨੇਕਾ।
ਕਿੰਨੀ ਕੁ ਉਮਰ ਉਹਦੀ?
ਹੁਣੇ ਆ 20 ਕੁ ਸਾਲਾਂ ਦੀ।
ਤੇ ਕੋਈ ਥਾਣੇ ਕੰਪਲੇਂਟ ਕੀਤੀ?
ਥਾਣੇ ਰਾਤੀ ਅਸੀਂ ਗਈਆਂ, ਉਹ ਆਂਦੇ ਅਸੀਂ ਪੁੱਛਾਂਗੇ, ਅਜੇ ਅਸੀਂ ਤਾਂ ਕੋਈ ਗੱਲਬਾਤ ਹੀ ਨਹੀਂ।
ਠੀਕ ਹੈ।
ਠੀਕ ਹੈ ਜੀ।
ਮਾਲ।
ਕੀ ਨਾਮ ਤੁਹਾਡਾ?
ਕੀ ਨਾਂ ਜੀ?
ਗੁਰਮੀਤ।
ਕੀ ਭੈਣ ਜੀ, ਗੱਲ ਕੀ ਹੋਈ ਜੀ?
ਇਹਨਾਂ ਦਾ ਝਗੜਾ ਹੋਇਆ ਸੌਦੇ ਤੋਂ।
ਕਿਸ ਗੱਲ, ਕਿਹਨਾਂ ਨਾਲ?
ਉਹ ਭਾਜੀ ਨੇ ਭਾਜੀ ਦੱਸੇ ਹੋਣੀ ਆ ਪੁਲ ਤੇ।
ਕੀ ਗੱਲ ਕੀ ਹੋਈ ਜੀ?
ਹਰਨੇਕ ਸਿੰਘ ਮੁੰਡੇ ਦਾ ਨਾਂ ਇਹ। ਸੌਦਾ ਲੈਣ ਗਈਆਂ ਸੀ, ਮਾੜਾ ਚੰਗਾ ਇਹ ਹੀ ਬੋਲਿਆ, ਉਹੀ ਬੋਲਿਆ, ਠੀਕ ਆ। ਇਹ ਕਹਿੰਦੇ ਵੀ ਅਸੀਂ ਸੌਦਾ ਲੈਣ ਆਉਣਾ, ਆਉਂਦੇ ਵੀ ਆਪਾਂ ਸੌਦਾ ਅੱਗੇ ਵੰਡ ਗਏ ਆ, ਹਜ਼ਾਰ ਹਜ਼ਾਰ ਰੁਪਈਆ ਵੀ ਦਿੱਤਾ ਹੈ, ਕਿਸੇ ਘਰ ਨੂੰ ਦਿੱਤਾ, ਕਿਸੇ ਘਰ ਨੂੰ ਨਹੀਂ ਦਿੱਤਾ। ਨਜਾਇਜ਼ ਨਾ ਸਾਰਿਆਂ ਨੂੰ ਕਹਿਣ ਵੀ ਸਾਰਿਆਂ ਨੂੰ ਪੈਸੇ ਦਿੱਤੇ ਆ, ਸਿਰਫ ਸਾਡੀ ਗਲੀ 'ਚ ਦੋ ਘਰਾਂ ਨੂੰ ਪੈਸੇ ਦਿੱਤੇ ਆ, ਬਾਕੀ ਕਿਸੇ ਨੂੰ ਪੈਸਾ ਨਹੀਂ ਦਿੱਤਾ।
ਤੇ ਜਿਹੜਾ ਸੌਦਾ ਆ ਉਹਦਾ ਕੀ ਉਦੋਂ ਕੀ ਗੱਲਬਾਤ ਹੋਈ?
ਉਹ ਸੌਦਾ ਇਹਨਾਂ ਮੰਗਿਆ ਸੀ, ਉਹਨਾਂ ਕਿਹਾ ਸੀ, ਉਹਦੀ ਮੰਮੀ ਨੇ, ਨੇਕੇ ਦੀ ਮੰਮੀ ਨੇ ਕਿਹਾ ਵੀ ਅਜੇ ਪਰਸੋਂ ਸੌਦਾ ਵੰਡ ਕੇ ਆਏ ਆ, ਪੈਸੇ ਵੰਡ ਕੇ ਆਏ, ਤੁਸੀਂ ਅੱਜ ਫੇਰ ਆ ਗਈਆਂ ਜੋ।
ਫੇਰ ਕੀ ਗੱਲ ਹੋਈ?
ਤੇ ਫਿਰ ਉੱਥੇ ਵਾਹਵਾ ਹੀ ਵੀ ਥਾਂ ਥਾਂ ਹੋਏ ਆ। ਤੇ ਇੱਕ ਮੇਰੀ ਹੱਥ ਜੋੜ ਕੇ ਬੇਨਤੀ ਵੀਰ ਜੀ, ਜਿਹੜਾ ਵੀ ਸੇਵਾਦਾਰ ਆਉਂਦਾ ਏ ਸੇਵਾ ਲੈ ਕੇ, ਉਹ ਸਾਡੇ ਖੁਦ ਸਾਡੇ ਪਿੰਡ ਦੇ ਵਿੱਚ ਸੇਵਾ ਲੈ ਕੇ ਆਵੇ, ਕਿਤੇ ਗੱਡੀ ਨਾ ਖਿਲਾਰੇ।
ਪਿੰਡ ਗੱਗੋਮਾਹਲ ਹੈ ਜੀ।
ਇੱਕ ਜਿਹੜਾ ਵਾ ਤੁਹਾਡੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਆ ਰਾਸ਼ਨ ਨੂੰ ਲੈ ਕੇ ਕਿ ਰਾਸ਼ਨ ਸਟਾਕ ਕੀਤਾ ਗਿਆ ਤੁਹਾਡੇ, ਕੀ ਉਹਦੀ ਸੱਚਾਈ ਕੀ ਹੈ?
ਹਾਂਜੀ। ਹਾਂਜੀ। ਸੱਚਾਈ ਇਹ ਹੈ ਸਰ, ਅਸੀਂ ਮਤਲਬ ਕੋਈ ਰਾਸ਼ਨ ਸਟਾਕ ਨਹੀਂ ਕੀਤਾ। ਰਾਸ਼ਨ ਸਾਡੇ ਕੋਲ ਪਹਿਲਾਂ ਆਇਆ ਸੀ, ਅਸੀਂ ਵੰਡ ਦਿੱਤਾ ਸੀ, ਬੱਚਾ ਸਾਡਾ ਵੰਡਣ ਗਿਆ ਸੀ। ਕੱਲ੍ਹ ਸਾਡੇ ਕੋਲ ਸਾਡੇ ਰਿਸ਼ਤੇਦਾਰ ਆਏ ਸੀ ਅਤੇ ਚਾਰਾ ਲੈ ਕੇ ਆਏ ਪਸ਼ੂਆਂ ਦਾ, 12-13 ਟਰਾਲੀਆਂ ਸੰਗਰੂਰ ਤੋਂ ਆਏ, ਸਾਡੇ ਕੰਪੈਨਾਂ ਵਾਲੇ ਸੀਗੇ। ਉਹ ਸਾਨੂੰ ਪਿੱਛੋਂ ਕੰਪੈਨਾਂ ਵਾਲਿਆਂ ਦਾ ਫੋਨ ਆਇਆ ਮੁੰਡਿਆਂ ਦਾ ਵੀ ਸਾਡਾ ਡੈਡੀ ਆਇਆ ਵਾ ਕੰਪੈਨਾਂ ਦਾ, ਕੰਪੈਨਾਂ ਵਾਲਿਆਂ ਮੁੰਡਿਆਂ ਦਾ ਵੀ ਇੱਥੇ ਪੰਪ ਦੇ ਉੱਤੇ, ਅਤੇ ਉਹਨਾਂ ਵਾਸਤੇ ਚਾਹ ਪ੍ਰਸ਼ਾਦਾ ਤਿਆਰ ਕਰਿਓ। ਅਸੀਂ ਵੀ ਚਲੋ ਮੈਂ ਗੱਡੀ ਚਲਾਉਂਦਾ, ਮੈਂ ਚੱਲ ਗਿਆ। ਬਾਅਦ 'ਚ ਇਹਨਾਂ ਪ੍ਰਸ਼ਾਦਾ ਪਾਣੀ ਛਕਾਇਆ, ਮੁੰਡਾ ਨਾਲ ਸੇਵਾ ਪਾਣੀ ਕਰਾਉਂਦਾ ਰਿਹਾ। ਚਾਰ ਵੰਡ ਕੇ ਆਏ ਰੂੜੇਵਾਲ ਤੱਕ।
ਡੇਰੇ ਤੱਕ ਵੰਡਦੇ ਆਏ ਆ। ਮੁੜ ਕੇ ਇੱਥੇ ਕੀਤਾ ਵੀ ਚਾਰ ਗੰਢਾਂ ਸਾਨੂੰ ਲਾਈਆਂ ਸੀਗੀਆਂ। ਉਹਨਾਂ ਨੇ, ਸਰਪੰਚ ਸਾਹਿਬ ਨੇ, ਮਤਲਬ ਜਿਹੜੇ ਸਾਡੇ ਕੰਬਾਈਨਾਂ ਲੈ ਕੇ ਆਉਂਦੇ ਸੀ, ਉਹਨਾਂ ਦੇ ਡੈਡੀ ਨੇ ਕਿਹਾ ਵੀ ਪੰਜ ਚਾਰ ਭੈਣ ਨੂੰ ਹੋਰ ਗੰਢਾਂ ਲਾ ਦਿਓ ਗੁੱਡੀ ਨੂੰ, ਚਲੋ ਇਹਨਾਂ ਦਾ ਮਾਲ ਆ, ਚਲੋ ਖਲਣਗੇ। ਚਲੋ ਪਿੰਡ ਵਾਲਿਆਂ ਨੇ ਸੋਚਿਆ ਕਿ ਖਰੇ ਇਹਨਾਂ ਦੇ ਘਰ ਅੱਗੇ ਵੀ ਸਟਾਕ ਆਇਆ ਸੀ, ਸ਼ਾਇਦ ਹੋ ਸਕਦਾ ਸੌਦੇ ਦਾ ਆਇਆ ਹੋਵੇ, ਤੇ ਸਾਡੇ ਵੱਲੋਂ ਪਿੰਡ ਇਕੱਠਾ ਹੋ ਕੇ ਤੇ ਇੱਥੇ ਸਾਡੀ ਦੁਕਾਨ ਗਾੜੀ ਆਇਆ। ਤੇ ਚਲੋ ਬੱਚਿਆਂ ਨਾਲ ਸੌਦਾ ਮੰਗਦੇ, ਸੌਦਾ ਨਹੀਂ ਹੈਗਾ ਤੇ ਸੌਦਾ ਅਸੀਂ ਕਿੱਥੋਂ ਦੇਣਾ ਸੀ? ਅਸੀਂ ਕਿਹਾ ਵੀ ਸਾਡੇ ਕੋਲ ਸੌਦਾ ਹੀ ਨਹੀਂ ਹੈਗਾ। ਤੇ ਪੰਡਾਂ 'ਚ ਜੀ ਚਾਰ ਸੀਗਾ, ਚਾਰਾ ਜੇ ਉਹ ਚਾਰਾ ਅੰਦਰ ਪਿਆ ਵੇਖ ਲਓ, ਉੱਦਾਂ ਹੀ ਪਿਆ ਹੈ ਪਸ਼ੂਆਂ ਦਾ ਚਾਰਾ।
ਪੰਡਾਂ 'ਚ ਕੀ ਸੀਗਾ?
ਚਲੋ ਸਾਡੇ ਤਾਂ ਚਲੋ ਇੰਨਾ ਡੰਗਰ ਖਾਂਦੇ ਨਹੀਂ, ਕਿਤੇ ਤੂੜੀ 'ਚ ਪਾ ਦਿਓ, ਚਲੋ ਕੋਈ ਗੱਲ ਨਹੀਂ। ਅਸੀਂ ਤੇ ਆਖਿਆ ਵੀ ਵੰਡ ਵੁੰਡ ਦਓ, ਪਰ ਭਾਜੀ ਹੋਣਾਂ ਨੇ ਸਗੋਂ ਥੋੜ੍ਹਾ ਜਿਹਾ ਲਵਾ ਦਿੱਤਾ ਵਾ। ਤੇ ਹੋਰ ਸਾਡੇ ਕੋਲ ਕੋਈ ਚੀਜ਼ ਨਹੀਂ, ਅੰਦਰ ਵੜ ਕੇ ਤੁਸੀਂ ਸਾਡੇ ਪੇਟੀਆਂ ਤੱਕ ਫੋਲ ਲਓ, ਸਾਡੀਆਂ ਦੁਕਾਨਾਂ ਫੋਲ ਲਓ। ਜੇ ਤੁਹਾਨੂੰ ਕੋਈ ਸੌਦੇ ਤੋਂ ਬਗੈਰ ਕੋਈ ਹੋਰ ਚੀਜ਼ ਲੱਭ ਜੇ, ਸੌਦਾ ਲੱਭ ਜੇ ਜਾਂ ਹੋਰ ਕੋਈ ਚੀਜ਼ ਲੱਭ ਜੇ, ਤੇ ਅਸੀਂ ਹਰਜਾਨੇਦਾਰ ਆ। ਤੇ ਜੋ ਵੀ ਇਹ ਸਾਡੇ ਪਿੰਡ ਵਾਲਿਆਂ ਕੱਲ੍ਹ ਬਣਾਇਆ, ਅਸੀਂ ਪਿੰਡ ਦਾ ਸਹਿਯੋਗ ਦੇਣ ਡਏ ਸੀ। ਪਿੰਡ ਨੂੰ ਅਸੀਂ ਗੱਡੀ ਆਈ ਸੀ ਉੱਦਣ ਸੌਦੇ ਦੀ ਲਵਾਈ ਸਾਰੀ, ਤੇ ਘਰ ਘਰ ਜਾ ਕੇ ਸੌਦਾ ਦੇਣ ਡਏ, ਤੇ ਕੋਈ ਕਹਿੰਦਾ ਮੇਰੇ ਘਰ ਲਾ, ਕੋਈ ਕਹਿੰਦਾ ਮੇਰੇ ਘਰ ਲਾ, ਤੇ ਇੱਦਾਂ ਕਰਕੇ ਬੱਚਿਆਂ ਕੋਲੋਂ ਸੌਦਾ ਲਵਾਇਆ ਇਹਨਾਂ, ਤੇ ਘਰ ਘਰ ਪੈਸੇ ਵੀ ਉਹਨਾਂ ਨੇ ਵੰਡੇ ਸੀ। ਤੇ ਚਲੋ ਸੇਵਾ ਪਾਣੀ ਕਰਨਾ ਜੋਗੇ ਅਸੀਂ ਤੇ ਮਾੜੇ ਚੰਗੇ, ਤੇ ਇਹ ਵੀ ਸਾਡੇ ਭੈਣ ਭਰਾ ਹੀ ਨੇ ਜਿਨ੍ਹਾਂ ਨੂੰ ਅਸੀਂ ਦੇਣ ਡਏ, ਤੇ ਆਖਿਆ ਵੀ ਚਲੋ ਕੋਈ ਗੱਲ ਨਹੀਂ, ਆਪਣੇ ਆ। ਤੇ ਮੈਂ ਆਪਣੇ ਮਹੱਲੇ ਵੱਲ ਹੀ ਵੰਡਾਉਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ ਹੀ।
ਬੇਟੇ ਵੱਲੋਂ ਕੋਈ ਜਾਤੀਵਾਦੀ ਸ਼ਬਦ ਜਾਂ ਤੁਹਾਡੇ ਬੇਟੇ ਵੱਲੋਂ ਜਾਂ ਤੁਹਾਡੇ ਵੱਲੋਂ ਕੋਈ?
ਨਹੀਂ ਜੀ, ਮੇਰੇ ਬੇਟੇ ਵੱਲੋਂ ਤਾਂ ਕੋਈ ਨਹੀਂ ਬੋਲਿਆ ਗਿਆ ਕੋਈ ਜਾਤੀਵਾਦੀ ਸ਼ਬਦ। ਮੈਂ ਤੇ ਇਹੀ ਕਹਿਣਾ ਵੀ ਜੇ ਆਪਣਾ ਇਹ ਭੈਣ ਭਰਾ ਨੇ, ਅਸੀਂ ਇਹਨਾਂ ਦੇ ਨਾਲ ਹੀ ਰਹਿਣਾ ਸੀਗਾ, ਪਰ ਇੱਦਾਂ ਜੋ ਸਾਡੇ ਨਾਲ ਇਹਨਾਂ ਨੇ ਕੱਲ੍ਹ ਆਣ ਕੇ ਇੱਥੇ ਦੁਕਾਨ ਗਾੜੀ ਕੀਤਾ ਵਾ, ਇੱਦਾਂ ਨਹੀਂ ਕਰਨਾ ਚਾਹੀਦਾ। ਚਲੋ ਮਨ ਨੂੰ ਠੇਸ ਪਹੁੰਚਦਾ ਵੀ ਸਾਡੇ ਰਿਸ਼ਤੇਦਾਰ ਆਏ ਸੀ ਤੇ ਇਹਨਾਂ ਨੇ ਇੰਨਾ ਰੌਲਾ ਪਾਇਆ, ਸਾਡੇ ਕੋਲ ਵੀਡੀਓ ਵੀ ਇਹਨਾਂ ਦੀ ਹੈਗੀ, ਪਰ ਅਸੀਂ ਇਹਨਾਂ ਦੇ ਨਾਲ ਹੈਗਾ, ਸਤਿਕਾਰ ਕਰਦੇ ਹਾਂ, ਸਾਰਿਆਂ ਦੇ ਨਾਲ ਮਿਲਾਪ ਰੱਖੀਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਸਾਡੇ ਸਾਰੇ ਇਹ ਆਪਣੇ ਹੀ, ਪਰ ਇਹ ਜਿਨ੍ਹਾਂ ਦੇ ਨਾਲ ਹੋਇਆ, ਇਹ ਵੀ ਜਿਹੜੀ ਵੀ ਕੋਈ ਸਾਡੇ ਪਿੰਡ ਦਿਆਂ ਨੂੰ ਕੋਈ ਗਲਤਫਹਿਮੀ ਹੋਈ ਆ, ਠੀਕ ਹੈ ਜੀ। ਚਾਰਾ ਸੀਗਾ, ਉਹ ਚਾਰਾ ਦੇ ਇਹ ਸੌਦਾ ਸਮਝਦੇ ਸੀ, ਉਹ ਚਾਰਾ ਪਸ਼ੂਆਂ ਦਾ ਸੀਗਾ, ਉਹੀ ਚਾਰਾ ਹੈਗਾ ਸੀਗਾ, ਉਹ ਚਾਰਾ ਜਿਹੜਾ ਵਾ ਉਹੀ ਆ। ਜੇ ਕੋਈ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਤੇ ਜੇ ਕੋਈ ਇਹਨਾਂ ਨੂੰ ਸ਼ੱਕ ਲੱਗਦਾ ਤੇ ਸਾਡੇ ਘਰ ਦੀ ਚੈਕਿੰਗ ਕੀਤੀ ਜਾਵੇ ਤੇ ਵੇਖਿਆ ਚਾਖਿਆ ਜਾਵੇ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹਦੀ ਖਿਮਾ ਕਰਦਾ ਹਾਂ, ਇਜਾਜ਼ਤ ਮੰਗਦਾ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਗੁਰਨੇਕ ਸਿੰਘ ਗੱਗੋਮਾਹਲ ਤੋਂ ਗੱਲ ਕਰਦਾ ਪਿਆ। ਆਪਾਂ ਕੱਲ੍ਹ ਅਚਾਰ ਦੀ ਸੇਵਾ ਕੀਤੀ ਸੀ ਪਸ਼ੂਆਂ ਦੇ ਚਾਰੇ ਵਾਸਤੇ। ਆਪਾਂ ਕੋਈ ਕੱਲ੍ਹ ਸੌਦੇ ਦੀ ਸੇਵਾ ਨਹੀਂ ਕੀਤੀ। ਸਾਡੇ ਗੱਗੋਮਾਹਲ ਵਾਲਿਆਂ ਵੱਲੋਂ ਮੇਰੇ ਤੇ ਇਲਜ਼ਾਮ ਲਾਏ ਗਏ ਆ ਕਿ ਆਪ ਜੀ ਨੇ ਜਾਤੀ ਸ਼ਬਦ ਦੀ ਇਸਤੇਮਾਲ ਕਰਕੇ ਸਾਨੂੰ ਸਾਡੀ ਬੇਇੱਜ਼ਤੀ ਕੀਤੀ। ਆਪਾਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਕਿਸੇ ਦੇ ਆਪਾਂ ਕਿਉਂ ਕਰਾਂਗੇ, ਆਪਾਂ ਤਾਂ ਖੁਦ ਗੁਰੂ ਸਾਹਿਬ ਨੂੰ ਮੰਨਣ ਵਾਲੇ ਹਾਂ। ਆਪਾਂ ਕਿਸੇ ਦੇ ਵਾਸਤੇ ਜਾਤੀ ਸ਼ਬਦ ਇਸਤੇਮਾਲ ਨਹੀਂ ਕੀਤੇ। ਕੱਲ੍ਹ ਪਸ਼ੂਆਂ ਦਾ ਚਾਰਾ ਆਇਆ ਸੀ, ਇੱਕ ਦਿਨ ਜਿੱਦਣ ਆਇਆ ਸੀ ਸੌਦਾ ਆਇਆ ਸੀ, ਉਹ ਆਪਾਂ ਘਰ ਘਰ ਜਾ ਕੇ ਪਹੁੰਚਾਇਆ ਕਰਵਾਇਆ, ਇਕੱਲੇ ਇਕੱਲੇ ਘਰ ਮੁਹੱਈਆ ਕਰਵਾਇਆ। ਉਹ ਜੋ ਵੀਰ ਸੀ ਦਿੱਲੀ ਤੋਂ ਸ਼ਾਹੀਨ ਬਾਗ ਤੋਂ ਆਏ ਸੀ, ਉਹਨਾਂ ਨੇ ਹਰ ਇੱਕ ਘਰ ਨੂੰ 1-1 ਹਜ਼ਾਰ ਰੁਪਈਆ ਨਾਲ ਇੱਕ ਕਿੱਟ ਤਿਆਰ ਕੀਤੀ ਸੀ ਸੌਦੇ ਦੀ। ਕੱਲ੍ਹ ਜੋ ਹੀ ਆਪਾਂ ਡੇਰੇ ਬਾਬੇ ਨਾਨਕ ਤੋਂ ਲੈ ਕੇ ਜੋ ਸਾਡੇ ਪਿੰਡ ਇੱਧਰ ਘੋਨੇਵਾਲ, ਰੂੜੇਵਾਲ, ਦਰਿਆ ਮੂਸਾ, ਨੰਗਲੀ ਅਤੇ ਹੋਰ ਪਿੰਡਾਂ ਦੇ ਵਿੱਚ, ਝੰਗੀ ਪਿੰਡ ਹੋ ਗਿਆ, ਸੋ ਉਹਨਾਂ ਪਿੰਡਾਂ ਦੇ ਵਿੱਚ ਆਪਾਂ ਕੱਲ੍ਹ 12 ਟਰਾਲੀਆਂ ਅਚਾਰ ਦੀਆਂ ਵੰਡ ਕੇ ਆਏ ਹਾਂ ਅਤੇ ਉਹਦੇ ਵਿੱਚੋਂ ਸਾਡਾ 250 ਅਚਾਰ ਦੀ ਜਿਹੜੇ ਗੱਟੇ ਸੀ ਉਹ ਵੱਧ ਗਏ ਸੀ ਅਤੇ ਉਹ ਆਪਾਂ ਗੱਗੋਮਾਹਲ ਵੰਡਣ ਵਾਸਤੇ ਲਿਆਂਦੇ ਸੀ ਵਾਪਸੀ ਟਾਈਮ। ਅਤੇ ਜਦੋਂ ਆਪਾਂ ਗੱਗੋਮਾਹਲ ਆਣ ਕੇ ਦੇਖਿਆ ਕਿ ਪ੍ਰਸ਼ਾਦਾ ਛਕਣ ਲੱਗੇ ਹਾਂ ਅਤੇ ਸਾਡੇ ਕੁਝ ਘਰ ਦੇ ਬਾਹਰ ਸੰਗਤਾਂ ਇਕੱਠੀਆਂ ਹੋਈਆਂ ਸਨ। ਆਪਾਂ ਉਹਨਾਂ ਨੂੰ ਬੋਲਿਆ ਕਿ ਆਪਾਂ ਪ੍ਰਸ਼ਾਦਾ ਛਕਣਾ ਅਤੇ ਉਹਦੇ ਤੋਂ ਬਾਅਦ ਆਪਾਂ ਅਚਾਰ ਵੰਡਿਆ ਜਾਵੇਗਾ। ਸੋ ਸੰਗਤਾਂ ਨੂੰ ਬੇਨਤੀ ਆ ਕਿ ਆਪਾਂ ਤਾਂ ਕਿਸੇ ਨੂੰ ਇਲਜ਼ਾਮ ਨਹੀਂ ਲਾਏ, ਨਾ ਆਪਾਂ ਕਿਸੇ ਨੂੰ ਕੋਈ ਜਾਤੀ ਸ਼ਬਦ ਵਰਤੇ ਆ। ਸੋ ਜੇ ਕਿਸੇ ਨੂੰ ਕੋਈ ਵੀ ਮੇਰੇ ਮੁਖਾਰਬਿੰਦ ਤੋਂ ਕਿਸੇ ਨੂੰ ਭਾਵਨਾਵਾਂ ਨੂੰ ਕਿਸੇ ਦੀ ਠੇਸ ਪਹੁੰਚੀ ਆ, ਸੋ ਸੰਗਤਾਂ ਨੂੰ ਬੇਨਤੀ ਆ ਵੱਧ ਚੜ੍ਹ ਕੇ ਮਾਫੀ ਬਖਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਇੱਕ ਦਰਖਾਸਤ ਆਈ ਤੁਹਾਡੇ ਕੋਲ ਬਲਜੀਤ ਦੇ ਨਾਂ ਤੇ ਲੇਡੀਜ਼, ਕੀ ਮਾਮਲਾ ਕੀ ਹੈ ਸਰ?
ਹਾਂਜੀ। ਹਾਂਜੀ, ਕੱਲ੍ਹ ਸ਼ਾਮੀ ਇੱਕ ਦਰਖਾਸਤ ਆਈ ਹੈ ਬਲਜੀਤ ਕੌਰ ਪਤਨੀ ਬਲਜਿੰਦਰ ਸਿੰਘ ਵਾਸੀ ਗੱਗੋਮਾਹਲ ਵੱਲੋਂ।
ਜੀ।
ਉਹਨਾਂ ਦਿੱਤੀ ਸੀ, ਜੱਸਾ ਸਿੰਘ ਵਾਸੀ ਗੱਗੋਮਾਹਲ ਦੇ ਖਿਲਾਫ ਦਿੱਤੀ ਸੀਗੀ ਅਤੇ ਅਸੀਂ ਉਹਦੀ ਦੁਕਾਨ 'ਤੇ ਲੈਣ ਵਾਸਤੇ ਗਏ ਸੀ, ਰਾਸ਼ਨ ਲੈਣ ਵਾਸਤੇ ਗਏ ਸੀਗੇ ਅਤੇ ਉਹਨਾਂ ਨੇ ਸਾਡੇ ਨਾਲ ਬਹੁਤ ਮਿਸਬਿਹੇਵ ਕੀਤਾ ਅਤੇ ਸਾਡੇ ਨਾਲ ਹੋਰ ਵੀ ਔਰਤਾਂ ਸੀਗੀਆਂ। ਦਰਖਾਸਤ ਆਈ ਆ, ਉਹਦੇ ਮੁਤਾਬਕ ਦਰਖਾਸਤ ਦੇ ਮੁਤਾਬਕ ਜੋ ਵੀ ਉਹਦੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਅਸੀਂ ਤਸਦੀਕ ਤਫਤੀਸ਼ ਕਰਕੇ ਉਹਦੇ ਮੁਤਾਬਕ ਕਾਰਵਾਈ।
ਕੁਝ ਜਾਤੀ ਸੂਚਕ ਸ਼ਬਦ ਵੀ ਕਹਿੰਦੇ ਕਿ ਸਾਨੂੰ ਕਾਫੀ ਲੇਡੀਜ਼ ਦੇ ਸਾਹਮਣੇ ਜਿਹੜੇ ਬੋਲੇ ਗਏ।
ਇਹਦੇ ਸੰਬੰਧ 'ਚ ਆਪਾਂ ਤਸਦੀਕ ਕਰ ਰਹੇ ਹਾਂ। ਤਸਦੀਕ ਕਰਨ ਤੋਂ ਬਾਅਦ ਹੀ ਜੇਕਰ ਇੱਦਾਂ ਦੀ ਕੋਈ ਗੱਲ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਜਿਹੜੀ ਆ ਉਹ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਹੜ੍ਹ ਪੀੜਤਾਂ ਵਾਸਤੇ ਜਿਹੜਾ ਸਰ ਰਾਸ਼ਨ ਆ ਰਿਹਾ ਵਾ ਦਾਨੀ ਸੱਜਣਾ ਵੱਲੋਂ, ਕਹਿੰਦੇ ਕਿ ਉਹ ਜਿਹੜੇ ਇਹ ਦੂਸਰੀ ਪਾਰਟੀ ਆ ਜਿਹੜੀ ਉਹ ਸੇਵ ਕਰੀ ਜਾਂਦੇ ਆ, ਅੰਦਰ ਸਟਾਕ ਕੀਤਾ ਜਾ ਰਿਹਾ ਵਾ, ਉਹਦੀ ਵੀ ਪੁਸ਼ਟੀ ਕੀਤੀ ਜਾਏਗੀ ਤੁਹਾਡੇ ਲਈ?
ਹਾਂ ਬਿਲਕੁਲ ਜੀ, ਉਹਦੇ ਸੰਬੰਧ 'ਚ ਆਪਾਂ ਕਰਾਂਗੇ ਤਸਦੀਕ। ਜੇ ਕੋਈ ਇੱਦਾਂ ਦੀ ਗੱਲ ਸਾਹਮਣੇ ਆਏਗੀ ਤਾਂ ਉਹਦੇ ਮੁਤਾਬਕ ਹੀ ਉਹ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਲਿਆਂਦੀ ਜਾਏਗੀ, ਜੇ ਕੋਈ ਸਮਾਨ ਤੋਂ ਉਹਨਾਂ ਸਟੋਕ ਕੀਤਾ ਹੋਵੇਗਾ ਤਾਂ।
ਠੀਕ ਹੈ।